ਬਲਵਿੰਦਰ ਸਿੰਘ ਬਰਾੜ ਦੇ ਨਾਵਲ ਟੋਏ ਟਿੱਬੇ ਦਾ ਅਗਲਾ ਤੇ ਆਖਰੀ ਕਾਂਡ 16। ਹਨੇਰੀਆਂ ਵਗੀਆਂ, ਝੱਖੜ ਝੁੱਲੇ, ਮੀਂਹ ਵਰੇ ਜ਼ੋਰੋ ਜ਼ੋਰ। ਇਸ ਤਰ੍ਹਾਂ ਜਾਪਿਆ ਕਿ ਅਸਮਾਨ ਵੀ ਖੂਬ ਰੋਂਦਾ ਰਿਹਾ ਕੁਲਵੀਰ ਵਾਂਗ। ਝੋਨੇ ਵੱਢੇ ਗਏ, ਪਰਾਲੀਆਂ ਸਾੜੀਆਂ ਗਈਆਂ, ਅੰਬਰੀ ਧੂੰਆਂ ਚੜ੍ਹਦਾ ਰਿਹਾ। ਨਰਮੇ ਖਿੜੇ, ਨਰਮੇ ਚੁਗੇ ਗਏ, ਕਣਕਾਂ ਬੀਜੀਆਂ ਗਈਆਂ, ਕਣਕਾਂ ਗਿੱਠ ਗਿੱਠ ਹੋਈਆਂ, ਗੋਡੇ ਗੋਡੇ ਹੋਈਆਂ। ਗੂੜ੍ਹੇ ਸਿਆਲ ਦੀ ਰੁੱਤ, ਕੜਾਕੇ ਦੀ ਠੰਡ। ਕੁਲਵੀਰ ਨੇ ਜ਼ਮੀਨ ਠੇਕੇ ਉੱਤੇ ਦੇ ਦਿੱਤੀ ਸੀ। ਨਿੰਦਰ ਦੇ ਖੇਤੀਬਾੜੀ ਦੇ ਸੰਦ ਇੱਕ ਇੱਕ ਕਰਕੇ ਵੇਚ ਦਿੱਤੇ ਗਏ। ਪਹਿਲਾਂ ਟਰੈਕਟਰ ਵਿਕਿਆ, ਫਿਰ ਟਰਾਲੀ, ਫਿਰ ਤਵੀਆਂ, ਕਲਟੀਵੇਟਰ, ਪਲੋ, ਕਣਕ ਬੀਜਣ ਵਾਲੀ ਮਸ਼ੀਨ ਤੇ ਸੁਹਾਗਾ। ਪਰ ਕੰਪਿਊਟਰ ਕਰਾਹਾ, ਲੇਜ਼ਰ ਲੈਂਡ ਲੈਵਲਰ ਅਜੇ ਉਵੇਂ ਦਾ ਉਵੇਂ ਖੜ੍ਹਾ ਸੀ ਛੱਤੜੇ ਵਿੱਚ। ਕਦੇ ਜਗਜੀਤ ਤੇ ਕਦੇ ਕੋਈ ਪਿੰਡ ਦਾ ਬੰਦਾ ਗਾਹਕ ਲਿਆਉਂਦਾ। ਕੰਪਿਊਟਰ ਕਰਾਹੇ ਦੇ ਵੀ ਦੋ ਕੁ ਗਾਹਕ ਆਏ ਸਨ, ਪਰ ਗੱਲ ਨਹੀਂ ਬਣੀ, ਕੀਮਤ ਬਹੁਤ ਘੱਟ ਲਾਉਂਦੇ ਸੀ। ਕੁਲਵੀਰ ਨੇ ਦੋ ਮੱਝਾਂ ਰੱਖ ਕੇ ਬਾਕੀ ਵੇਚ ਦਿੱਤੀਆਂ। ਜਿਹਨੂੰ ਜ਼ਮੀਨ ਠੇਕੇ ਉੱਤੇ ਦਿੱਤੀ ਸੀ, ਉਹਦੇ ਨਾਲ ਗੱਲ ਕਰ ਰੱਖੀ ਸੀ। ਉਹ ਦੋ ਮੱਝਾਂ ਜੋਗਾ ਹਰਾ ਚਾਰਾ ਕੁਤਰ ਕੇ ਸੁੱਟ ਜਾਂਦਾ ਸੀ। ਜਗਜੀਤ ਮੱਝਾਂ ਨੂੰ ਸੰਭਾਲਦਾ। ਕਦੇ ਨਿੰਦਰ ਦੀ ਮਾਸੀ ਮਾਸੜ, ਕਦੇ ਭੂਆ ਫੁੱਫੜ, ਕਦੇ ਮਾਮੇ ਦਾ ਮੁੰਡਾ ਜਾਂ ਭੂਆ ਦਾ ਮੁੰਡਾ ਗੇੜਾ ਮਾਰਦੇ ਰਹਿੰਦੇ। ਨਿੰਦਰ ਦੀ ਭੂਆ ਤੇ ਫੁੱਫੜ ਹੁਣ ਜ਼ਿਆਦਾ ਹੀ ਆਉਣ ਜਾਣ ਲੱਗ ਪਏ ਸਨ। ਕੁਲਵੀਰ ਨਾਲ ਹਮਦਰਦੀ ਵਿਖਾਉਂਦੇ। ਅਸਲ ਵਿੱਚ ਭੂਆ ਦਾ ਲਾਲਚ ਜਾਗ ਪਿਆ ਸੀ। ਨਿੰਦਰ ਦੀ ਮੌਤ ਮਗਰੋਂ ਉਹਨੂੰ ਜਾਪਿਆ ਕਿ ਭਰਾ ਤੇ ਭਤੀਜਿਆਂ ਦੇ ਮਰਨ ਕਰਕੇ ਹੁਣ ਉਹਨਾਂ ਦੀ ਜ਼ਮੀਨ ਜਾਇਦਾਦ ਤੇ ਉਹਦਾ ਹੱਕ ਬਣਦਾ ਹੈ, ਕਿਉਂਕਿ ਉਹ ਉਸ ਘਰ ਦੀ ਧੀ ਹੈ। ਉਹਨੂੰ ਡਰ ਸੀ ਕਿ ਕੁਲਵੀਰ ਕਿਤੇ ਆਪਣੇ ਭਰਾ ਜਗਜੀਤ ਤੇ ਭਤੀਜੇ ਦਾ ਕਬਜ਼ਾ ਨਾ ਕਰਵਾ ਦੇਵੇ ਜ਼ਮੀਨ ਉੱਤੇ। ਉਹ ਨਿਗਾਹ ਰੱਖਣ ਲਈ ਤੇ ਆਪਣਾ ਹੱਕ ਜਤਾਉਣ ਲਈ ਵਾਰ-ਵਾਰ ਗੇੜੇ ਮਾਰਨ ਲੱਗੀ। ਕੁਲਵੀਰ ਦੇ ਕਹਿਣ ਦੇ ਬਾਵਜੂਦ ਵੀ ਕੁਲਵੰਤ ਜਸਮੀਤ ਦੇ ਵਿਆਹ ਵੇਲੇ ਦਾਜ ਵਿੱਚ ਦਿੱਤਾ ਸਮਾਨ, ਫਰਨੀਚਰ ਵਗੈਰਾ ਲੈਣ ਨਹੀਂ ਆਇਆ। ਉਹ ਸਮਝਦਾ ਸੀ ਕਿ ਸਮਾਨ ਮਨਹੂਸ ਹੈ, ਇਸ ਲਈ ਇਸ ਦਾ ਸੁੱਖ ਉਹਦੀ ਧੀ ਨਹੀਂ ਮਾਣ ਸਕੀ। ਉਹ ਜਸਮੀਤ ਦਾ ਦੂਜਾ ਵਿਆਹ ਕਰੇਗਾ ਤਾਂ ਨਵਾਂ ਸਮਾਨ ਦੇਵੇਗਾ। ਕੁਲਵੀਰ ਜਿਉਂ ਰਹੀ ਸੀ ਇੱਕ ਨਾ ਉਮੀਦੀ ਨਾਲ, ਬੇਆਸ ਜਿਹੀ ਹੋ ਕੇ ਬਸ ਦਿਨ ਕੱਟ ਰਹੀ ਸੀ। ਕਦੇ-ਕਦੇ ਗੁਰਦੁਆਰੇ ਜਾ ਆਉਂਦੀ, ਮਨ ਨੂੰ ਕੋਈ ਸ਼ਾਂਤੀ ਮਿਲਦੀ। ਰਾਤ ਨੂੰ ਕਈ ਵਾਰੀ ਉਹਦੀ ਅੱਖ ਖੁੱਲ੍ਹ ਜਾਂਦੀ, ਫਿਰ ਨੀਂਦ ਨਾ ਆਉਂਦੀ। ਸਿਆਲਾਂ ਦੀਆਂ ਲੰਮੀਆਂ ਰਾਤਾਂ ਮੁੱਕਣ ਵਿੱਚ ਨਾ ਆਉਂਦੀਆਂ। ਤੜਕੇ ਅੰਮ੍ਰਿਤ ਵੇਲੇ ਗੁਰਦੁਆਰੇ ਦਾ ਗ੍ਰੰਥੀ ਪਾਠ ਆਰੰਭ ਕਰ ਦਿੰਦਾ। ਉਹ ਸਤਿਨਾਮ ਵਾਹਿਗੁਰੂ ਜਪਦੀ ਉੱਠ ਕੇ ਬੈਠ ਜਾਂਦੀ। ਰਜਾਈ ਵਿੱਚ ਬੈਠੀ ਪਾਠ ਸੁਣਦੀ ਰਹਿੰਦੀ। ਬਸ ਇਸੇ ਤਰ੍ਹਾਂ ਗੁਜ਼ਰ ਰਹੀ ਸੀ ਕੁਲਵੀਰ ਦੀ ਜ਼ਿੰਦਗੀ। ਤੇ ਫਿਰ ਇੱਕ ਦਿਨ ਦੁਪਹਿਰ ਵੇਲੇ ਨਿੱਘੀ ਨਿੱਘੀ ਧੁੱਪ ਖਿੜੀ ਹੋਈ ਸੀ, ਪਰ ਕੁਲਵੀਰ ਦੇ ਵਿਹੜੇ ਦੀ ਧੁੱਪ ਉਦਾਸ ਸੀ। ਕੰਧੋਲੀ ਨੇੜੇ ਧੁੱਪੇ ਮੰਜੇ ਤੇ ਕੁਲਵੀਰ ਕੋਲ ਹਰਜੀਤ ਬਿੰਬੜ ਦੀ ਘਰਵਾਲੀ ਮਨਜੀਤ ਬੈਠੀ ਹੋਈ ਸੀ। ਦੋਵੇਂ ਇੱਕ ਦੂਜੇ ਨਾਲ ਆਪਣੇ ਦੁੱਖ ਸਾਂਝੇ ਕਰ ਰਹੀਆਂ ਸਨ। ਮਨਜੀਤ ਬੋਲੀ, ਮੈਨੂੰ ਦੇਖ ਲੈ, ਮੈਂ ਵੀ ਤੇਰੇ ਵਾਂਗੂ ਕੱਲੀ ਕੰਧਾਂ ਕੌਲਿਆਂ 'ਚ ਵੱਜਦੀ ਫਿਰਦੀ ਆਂ।
ਧੀ ਨੂੰ ਤਾਂ ਕੱਲ੍ਹ ਮੋਹੀ ਨੂੰ ਮਾਰਤਾ ਦੋਵਾਂ ਪਿਓ ਪੁੱਤਾਂ ਨੇ ਤੇ ਆਪ ਬੈਠਿਆ ਜੇਲ੍ਹ 'ਚ। ਰਹਿ ਗਈ ਮੈਂ ਕੱਲੀ ਦਸੌਂਟਾ ਕੱਟਣ ਨੂੰ। ਸਾਰੀ ਸਾਰੀ ਰਾਤ ਮੈਨੂੰ ਨੀਂਦ ਨਹੀਂ ਆਉਂਦੀ। ਉਹਦੀਆਂ ਮਾੜੀ ਕਿਸਮਤ ਵਾਲੀ ਦੀਆਂ ਚੀਕਾਂ ਮੇਰੇ ਕੰਨਾਂ 'ਚ ਗੂੰਜਦੀਆਂ। ਉਹਦੀ ਲਹੂ ਲੁਹਾਨ ਵੱਢੀ ਟੁੱਕੀ ਦੇਹ ਅੱਖਾਂ ਮੂਹਰੇ ਆ ਜਾਂਦੀ ਹੈ। ਕੋਠੇ ਜਿੱਡੀ ਮੁਟਿਆਰ ਧੀ ਮਾਂ ਦੀਆਂ ਅੱਖਾਂ ਮੂਹਰੇ ਕੁੱਕ ਕੇ ਮਾਰ ਸੁੱਟੀ। ਯਾਦ ਕਰਕੇ ਰੂਹ ਕੰਬ ਜਾਂਦੀ ਹੈ। ਇੰਨਾ ਕੁਝ ਦੇਖ ਕੇ ਵੀ ਮੈਂ ਦਿਲ ਤੇ ਪੱਥਰ ਰੱਖ ਲਿਆ। ਜੱਜ ਦੇ ਮੂਹਰੇ ਜਾ ਕੇ ਮੇਰੀ ਜ਼ਬਾਨ ਨਹੀਂ ਖੁੱਲੀ। ਮੈਂ ਕਿਹਾ ਮੈਂ ਤਾਂ ਅਗਾਂਹ ਦੂਜੇ ਕਮਰੇ ਵਿੱਚ ਸੁੱਤੀ ਪਈ ਸੀ, ਮੈਨੂੰ ਤਾਂ ਪਤਾ ਹੀ ਮਗਰੋਂ ਲੱਗਿਆ। ਕਿਵੇਂ ਆਪਦੇ ਪੁੱਤ ਤੇ ਆਪਦੇ ਬੰਦੇ ਦੇ ਖਿਲਾਫ ਗਵਾਹੀ ਦੇ ਦਿੰਦੀ। ਹਾਏ ਰੱਬਾ, ਇੱਕ ਮਾਂ ਹੋ ਕੇ ਕਿਹੋ ਜਿਹੇ ਇਮਤਿਹਾਨ ਦੇਣੇ ਪੈਂਦੇ ਆ। ਮਨਜੀਤ ਡਸਕੋਰੇ ਲੈ ਲੈ ਕੇ ਰੋਣ ਲੱਗੀ। ਕੁਲਵੀਰ ਵੀ ਅੱਖਾਂ ਭਰ ਕੇ ਕਹਿਣ ਲੱਗੀ, ਬਸ ਕਰ ਕੁੜੇ, ਮਾਵਾਂ ਦੇ ਦੁੱਖ ਮਾਵਾਂ ਨਾਲ ਹੀ ਐ। ਤੀਵੀਆਂ ਨੂੰ ਸਾਰੇ ਦੁੱਖ ਝੱਲਣੇ ਪੈਂਦੇ ਆ, ਬੰਦਿਆਂ ਤੋਂ ਨਹੀਂ ਝੱਲੇ ਜਾਂਦੇ। ਮਾੜੀ ਜਿਹੀ ਗੱਲ ਤੇ ਫਾਹਾ ਲੈ ਲੈਂਦੇ ਆ ਜਾਂ ਕੁਝ ਖਾ ਕੇ ਮਰ ਜਾਂਦੇ ਆ। ਸਾਥੋਂ ਹੀ ਨਹੀਂ ਫਾਹਾ ਲਿਆ ਜਾਂਦਾ, ਨਹੀਂ ਮਰਿਆ ਜਾਂਦਾ, ਸਾਰਾ ਕੁਝ ਇੱਥੇ ਹੀ ਸਹਿਣਾ ਪੈਂਦਾ। ਮਨਜੀਤ ਨੇ ਕੁਲਵੀਰ ਦੀ ਹਾਂ ਵਿੱਚ ਹਾਂ ਮਿਲਾਉਂਦਿਆਂ ਆਖਿਆ, ਤੇ ਹੋਰ ਸਾਰਾ ਕੁਝ ਹੀ ਸਹਿਣਾ ਪੈਂਦਾ ਭੈਣੇ, ਤੁਰ ਗਿਆਂ ਦੇ ਦੁੱਖੜੇ ਵੀ ਤੇ ਲੋਕਾਂ ਦੀਆਂ ਗੱਲਾਂ ਵੀ, ਤਾਣੇ ਮਿਹਣੇ ਵੀ। ਕੋਈ ਕੁਛ ਬੋਲਦਾ ਹੈ ਤੇ ਕੋਈ ਕੁਛ। ਕੋਈ ਕਹਿੰਦਾ ਪਹਿਲਾਂ ਕੁੜੀ ਨੂੰ ਬੱਸਾਂ ਤੇ ਭੇਜਿਆ ਕਿਉਂ, ਕੁੜੀ ਨੂੰ ਪਹਿਲਾਂ ਮੱਤ ਦੇਣੀ ਸੀ। ਕੋਈ ਕਹਿੰਦਾ ਅਣਖ ਵਾਲਾ ਕੰਮ ਕੀਤਾ, ਅਣਖੀ ਬੰਦੇ ਆ। ਕੋਈ ਕਹਿੰਦਾ ਮਰਦਾਂ ਵਾਲਾ ਕੰਮ ਕੀਤਾ, ਘਰ ਦਾ ਝੁੱਗਾ ਚੌੜ ਹੋ ਗਿਆ। ਮਰਦਾਂ ਦਾ ਬਸ ਇਹੋ ਕੰਮ ਰਹਿ ਗਿਆ, ਮਰ ਜਾਓ ਜਾਂ ਮਾਰ ਦਿਓ। ਜਿਉਂ ਕਿ ਤਾਂ ਦਿਖਾਓ, ਕੋਈ ਕਰਜ਼ੇ ਖਾਤਰ ਮਰ ਗਿਆ, ਕੋਈ ਇੱਜ਼ਤ ਖਾਤਰ ਮਰ ਗਿਆ, ਕੋਈ ਨਸ਼ਿਆਂ ਨੇ ਮਾਰਤਾ। ਕੁਲਵੀਰ ਬੋਲੀ। ਅਚਾਨਕ ਕਾਰ ਦੇ ਹਾਰਨ ਦੀ ਆਵਾਜ਼ ਸੁਣਾਈ ਦਿੱਤੀ। ਉਹਨਾਂ ਦੋਹਾਂ ਨੇ ਬਾਹਰ ਗੇਟ ਵੱਲ ਵੇਖਿਆ। ਬੰਦ ਗੇਟ ਦੀ ਖੁੱਲ੍ਹੀ ਬਾਰੀ ਵਿੱਚੋਂ ਗਲੀ ਵਿੱਚ ਚਿੱਟੇ ਰੰਗ ਦੀ ਕਾਰ ਖੜ੍ਹੀ ਦਿਸੀ। ਕਾਰ ਵਿੱਚੋਂ ਇੱਕ ਜਣਾ ਉਤਰ ਕੇ ਬਾਰੀ ਵਿੱਚ ਦੀ ਅੰਦਰ ਆ ਕੇ ਗੇਟ ਖੋਲ੍ਹਣ ਲੱਗਿਆ। ਕੁਲਵੀਰ ਨੇ ਪਛਾਣ ਲਿਆ, ਉਹ ਹਰਭਜਨ ਸੀ। ਹਰਭਜਨ ਨੇ ਗੇਟ ਖੋਲ੍ਹਿਆ ਤੇ ਕਾਰ ਅੰਦਰ ਆ ਕੇ ਵਿਹੜੇ ਵਿੱਚ ਰੁਕ ਗਈ। ਕਾਰ ਵਿੱਚੋਂ ਚਾਰ ਜਣੇ ਹੋਰ, ਕੁਲਵੰਤ, ਹਰਮੇਲ, ਰਾਜੋ ਤੇ ਕੁਲਵੰਤ ਦਾ ਮੁੰਡਾ ਸੋਨੂ ਉਤਰੇ। ਉਹਨਾਂ ਨੂੰ ਵੇਖ ਕੇ ਕੁਲਵੀਰ ਨੇ ਕੰਧ ਨਾਲ ਖੜ੍ਹਾ ਕੀਤਾ ਇੱਕ ਹੋਰ ਮੰਜਾ ਧੁੱਪੇ ਡਾਹ ਦਿੱਤਾ। ਆ ਕੇ ਸਾਰਿਆਂ ਨੇ ਕੁਲਵੀਰ ਅਤੇ ਮਨਜੀਤ ਨੂੰ ਸਤਿ ਸ੍ਰੀ ਅਕਾਲ ਬੁਲਾਈ। ਕੁਲਵੀਰ ਨੇ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਦਾ ਜਵਾਬ ਦਿੰਦੇ ਹੋਏ ਜੀ ਆਇਆਂ ਆਖਿਆ, ਹੋਰ ਭੈਣ ਜੀ ਠੀਕ ਹੋ ਤੁਸੀਂ? ਹਰਭਜਨ ਨੇ ਪੁੱਛਿਆ। ਹਾਂ ਠੀਕ ਆ ਵੀਰਾ, ਜਿਵੇਂ ਰੱਬ ਰੱਖੇ, ਕੁਲਵੀਰ ਨੇ ਜਵਾਬ ਦਿੱਤਾ। ਕੁਲਵੰਤ ਪਿੱਛੇ ਖੜ੍ਹੀ ਰਾਜੋ ਵੱਲ ਮੁੜਿਆ। ਰਾਜੋ ਦੀਆਂ ਬਾਹਾਂ ਵਿੱਚੋਂ ਗਰਮ ਕੱਪੜੇ ਵਿੱਚ ਲਪੇਟੀ ਇੱਕ ਛੋਟੀ ਜਿਹੀ ਬੱਚੀ ਨੂੰ ਲੈ ਕੇ ਕੁਲਵੀਰ ਵੱਲ ਵਧਾਉਂਦਾ ਬੋਲਿਆ, ਲਓ ਭੈਣ ਜੀ, ਤੁਸੀਂ ਆਪਦੀ ਅਮਾਨਤ ਸਾਂਭੋ। ਅਮਾਨਤ? ਕੁਲਵੀਰ ਨੇ ਹੱਥ ਵਧਾਉਂਦਿਆਂ ਹੈਰਾਨ ਹੋ ਕੇ ਪੁੱਛਿਆ। ਹਾਂ ਲਓ, ਇਹ ਹੈ ਤੁਹਾਡੀ ਪੋਤੀ, ਕੁਲਵੰਤ ਬੋਲਿਆ ਤੇ ਬੱਚੀ ਕੁਲਵੀਰ ਨੂੰ ਫੜਾ ਦਿੱਤੀ। ਪੋਤੀ? ਕੁਲਵੀਰ ਇੱਕਦਮ ਹੱਕੀ ਬੱਕੀ ਰਹਿ ਗਈ।
ਉਹਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਉਹਨੇ ਡੌਰ ਭੌਰ ਹੋ ਕੇ ਪਹਿਲਾਂ ਮਾਸੂਮ ਬੱਚੀ ਦੇ ਮੂੰਹ ਵੱਲ ਤੇ ਫਿਰ ਕੁਲਵੰਤ ਦੇ ਮੂੰਹ ਵੱਲ ਤੱਕਿਆ। ਕੁਲਵੰਤ ਉਹਦੀ ਇਸ ਦੁਚਿੱਤੀ ਨੂੰ ਸਮਝ ਗਿਆ। ਉਹਨੇ ਸਿਰ ਹਿਲਾ ਕੇ ਰਾਜੋ ਨੂੰ ਇਸ਼ਾਰਾ ਕੀਤਾ। ਰਾਜੋ ਕੋਲ ਆ ਕੇ ਬੱਚੀ ਵੱਲ ਦੇਖਦੀ ਬੋਲੀ, ਭੈਣ ਜੀ, ਸਭ ਕਿਸਮਤ ਦੀ ਖੇਡ ਹੈ। ਬਸ ਜਸਮੀਤ ਦੇ ਅਬੋਰਸ਼ਨ ਨੂੰ ਅੱਜ ਕੱਲ੍ਹ ਕਰਦਿਆਂ ਦਿਨ ਉੱਤੋਂ ਦੀ ਲੰਘ ਗਏ। ਡਾਕਟਰ ਕਹਿੰਦੀ ਹੁਣ ਬਹੁਤ ਦੇਰ ਹੋ ਗਈ, ਹੁਣ ਅਬੋਰਸ਼ਨ ਹੋਊਗਾ ਤਾਂ ਜਸਮੀਤ ਦੀ ਜਾਨ ਨੂੰ ਖਤਰਾ ਹੈ। ਹੁਣ ਤਾਂ ਬੱਚੇ ਨੂੰ ਜਨਮ ਦੇਣ 'ਚ ਹੀ ਭਲਾ ਹੈ। ਅਸੀਂ ਸੋਚਿਆ ਫਿਰ ਕਿਉਂ ਨਾ ਤੁਹਾਡੀ ਇੱਛਾ ਪੂਰੀ ਕੀਤੀ ਜਾਏ। ਪਰ ਕੀ ਹੋਇਆ? ਕੁਲਵੀਰ ਨੇ ਪੁੱਛਿਆ। ਜਸਮੀਤ ਨੇ ਇਸ ਕੁੜੀ ਨੂੰ ਜਨਮ ਤਾਂ ਦੇਤਾ, ਪਰ ਉਹ ਬਚੀ ਫੇਰ ਵੀ ਨਹੀਂ। ਰਾਜੋ ਮੂੰਹ ਉੱਤੇ ਦੁਪੱਟੇ ਦਾ ਲੜ ਰੱਖ ਕੇ ਹਟਕੋਰੇ ਭਰਦੀ ਰੋਣ ਲੱਗੀ। ਸੁਣ ਕੇ ਕੁਲਵੀਰ ਨੇ ਠੰਡਾ ਹੌਕਾ ਭਰਿਆ। ਉਹਦੀਆਂ ਅੱਖਾਂ ਵਿੱਚੋਂ ਪਰਲ ਪਰਲ ਹੰਝੂ ਵਹਿ ਤੁਰੇ। ਉਹਨੇ ਇੱਕ ਹੱਥ ਨਾਲ ਬੱਚੀ ਨੂੰ ਸੀਨੇ ਨਾਲ ਲਾ ਲਿਆ ਤੇ ਦੂਜੇ ਹੱਥ ਨਾਲ ਰੋਂਦੀ ਰਾਜੋ ਨੂੰ ਕਲਾਵੇ ਵਿੱਚ ਲੈ ਲਿਆ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।